ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera TV. ਤਾਂ ਜਿਹੜਾ ਕਿਸਾਨੀ ਮੋਰਚਾ Shambhu Border ਦੇ ਉੱਪਰ ਡਟੇ ਨੂੰ ਚੌਥਾ ਦਿਨ ਅੱਜ ਚੱਲ ਰਿਹਾ। ਤੁਹਾਨੂੰ ਦੱਸ ਦਈਏ ਕਿ ਸ਼ਾਮ ਦਾ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਸ਼ਾਮ ਦਾ ਨਜ਼ਾਰਾ ਦਿਖਾ ਰਹੇ ਹਾਂ। ਇਹ Shambhu Border ਦਾ ਉਹ ਬ੍ਰਿਜ ਹੈ ਜਿਹੜਾ ਦੋ ਸਟੇਟਾਂ ਨੂੰ, ਇਸ ਪਾਸੇ ਮੈਂ ਤੁਹਾਨੂੰ ਕੈਮਰੇ ਦੀ ਨਜ਼ਰ ਨਾਲ ਦਿਖਾਉਣਾ, ਸਾਹਮਣੇ ਇਹ ਹਰਿਆਣਾ ਸ਼ੁਰੂ ਹੋ ਜਾਂਦਾ ਪੁਲ ਦੇ ਉਸ ਪਾਰ ਤੇ ਇਸ ਪਾਸੇ ਪੰਜਾਬ। ਔਰ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਪਿਛਲੇ
ਅੰਮ੍ਰਿਤਸਰ ਦੀ ਪਵਿੱਤਰ ਧਰਤੀ, ਪ੍ਰਕਾਸ਼ ਪੁਰਬ ਦਾ ਸ਼ੁਭ ਦਿਹਾੜਾ, ਇੱਕ ਪਰੰਪਰਾ ਦੀ ਸ਼ੁਰੂਆਤ। ਮੁੱਖ ਮੰਤਰੀ ਤੀਰਥ ਯਾਤਰਾ ਸਕੀਮ। ਉਸ ਦੀ ਉਮਰ ਅਤੇ ਉਸ ਦੇ ਵਰਗ ਦੇ ਲੋਕੀ ਆਪਣੇ ਆਪਣੇ ਤੀਰਥ ਸਥਾਨਾਂ ਦਾ ਸਫ਼ਰ ਕਰ ਸਕਣਗੇ। ਨੰਦੇੜ ਯਾਨੀ ਸੱਚਖੰਡ ਸ੍ਰੀ ਹਜੂਰ ਸਾਹਿਬ।
ਬਸ ਭਗਵੰਤ ਮਾਨ ਦੇ ਬਹੁਤ ਸ਼ੁਕਰਮਾਨ ਹੈ, ਸਾਡਾ ਬੇਟਾ ਹੈ ਭਗਵੰਤ ਮਾਨ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਜ਼ਾਰਾਂ ਬੁੱਢੇ ਮਾਪਿਆਂ ਲਈ ਇੱਕ ਬੇਟੇ ਦਾ ਫਰਜ਼ ਨਿਭਾਇਆ ਹੈ।
ਬਾਰਾਂ ਤਰੀਕ ਤੋਂ ਹੀ ਜਿਹੜੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ, ਸੀਆਈਐਸਐਫ ਦੇ ਵੱਲੋਂ ਕਿਸਾਨਾਂ ਨੂੰ ਰੋਕਿਆ ਗਿਆ, ਬੈਰੀਕੇਡਿੰਗ ਕੀਤੀ ਗਈ। ਔਰ ਠੀਕ ਉਸ ਦੇ ਸਾਹਮਣੇ ਮਹਿਜ਼ ਵੀਹ ਮੀਟਰ ਦੂਰ ਹੀ ਜਿਹੜੇ ਜਿਹੜੇ ਨੌਜਵਾਨ ਨੇ ਉਹ ਸ਼ਾਂਤਮਈ ਢੰਗ ਦੇ ਨਾਲ ਇੱਥੇ ਬੈਠੇ ਹੋਏ ਨੇ। ਔਰ ਤੁਸੀਂ ਦੇਖ ਸਕਦੇ ਹੋ ਕਿ ਸ਼ਾਮ ਦਾ ਟਾਈਮ ਆ। ਅਗਲੇ ਗੇੜ ਜਿਹੜੀ ਮੀਟਿੰਗ ਹੈ ਉਹ ਅਠਾਰਾਂ ਤਰੀਕ ਨੂੰ ਹੋਣੀ ਆ, ਸ਼ਾਮ ਨੂੰ ਛੇ ਵਜੇ, ਐਤਵਾਰ ਨੂੰ ਛੇ ਵਜੇ ਚੌਥੇ ਗੇੜ ਦੀ ਮੀਟਿੰਗ ਹੋਣੀ ਆ। ਤਾਂ ਉਸ ਮੀਟਿੰਗ ਦੇ ਵਿੱਚ ਵੀ ਜਿਹੜੀ ਪਿਛਲੀ ਮੀਟਿੰਗ ਹੋਈ ਸੀ ਉਹਦੇ ਉੱਪਰ ਵੀ ਬਹੁਤ ਸਕਾਰਾਤਮਕ ਤਰੀਕੇ ਨਾਲ ਮੀਟਿੰਗ ਹੋਈ ਸੀ ਔਰ ਉਮੀਦ ਪੂਰੀ ਹੈ ਕਿ ਜਿਹੜੀ ਅਗਲੀ ਮੀਟਿੰਗ ਹੈ ਉਸ ਦੇ ਵਿੱਚ ਕੋਈ ਨਾ ਕੋਈ ਸਹਿਮਤੀ ਜ਼ਰੂਰ ਬਣ ਜੂਗੀ। ਔਰ ਇੱਕ ਵਾਰ ਫਿਰ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਮੈਂ Shambhu Border ਦੀਆਂ, ਜਿਸ ਤਰੀਕੇ ਦੇ ਨਾਲ ਇੱਥੇ ਸਾਰੇ ਬੈਠੇ ਹੋਏ ਨੇ। ਅਥਰੂ ਗੈਸ ਦੇ ਗੋਲੇ ਉੱਧਰੋਂ ਆਉਂਦੇ ਨੇ, ਟੀਅਰ ਗੈਸ ਦੇ ਗੋਲੇ ਆਉਂਦੇ ਨੇ, ਉਹ ਲੱਗਦੇ ਨੇ, ਤਾਂ ਕਈਆਂ ਨੂੰ ਉਹਦੇ ਨਾਲ ਨੁਕਸਾਨ ਵੀ ਹੋਇਆ, ਕਾਫੀ ਦਿੱਕਤਾਂ ਆਈਆਂ ਨੇ। ਤੇ ਇੱਥੇ ਹੋਰ ਵੀ ਦੇਖੋ ਤੁਸੀਂ ਨੌਜਵਾਨ ਤੇ ਬਜ਼ੁਰਗ ਬੈਠੇ ਨੇ। ਔਰ ਸ਼ਾਮ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਬਿਲਕੁਲ ਇੱਥੇ ਇਸ ਵੇਲੇ ਜਿਹੜਾ ਮਾਹੌਲ ਹੈ ਉਹ ਸ਼ਾਂਤੀਪੂਰਵਕ ਹੈ। ਦੋਨੇ ਹੀ ਪਾਸੇ, ਚਾਹੇ ਹਰਿਆਣਾ ਵਾਲੇ ਪਾਸੇ ਗੱਲ ਕਰਾਂ ਮੈਂ, ਪ੍ਰਸ਼ਾਸਨ ਦੀ ਗੱਲ ਕਰਾਂ, ਉਹ ਵੀ ਬਿਲਕੁਲ ਸ਼ਾਂਤਮਈ ਢੰਗ ਦੇ ਨਾਲ ਬੈਠੇ ਹੋਏ ਨੇ। ਔਰ ਬਿਲਕੁਲ ਠੀਕ ਉਸ ਸਾਹਮਣੇ ਪੰਜਾਬ ਵਾਲੇ ਪਾਸੇ ਜਿਹੜੇ ਪੰਜਾਬ ਦੇ ਨੌਜਵਾਨ ਨੇ ਉਹ ਬੈਠੇ ਹੋਏ ਨੇ। ਜਿਹੜੇ ਕਮੇਟੀ ਦੇ ਮੈਂਬਰ ਨੇ, ਜਿਹੜੇ ਲੀਡਰ ਨੇ, ਉਹਨਾਂ ਵੱਲੋਂ ਕਮੇਟੀ ਬਣਾਈ ਗਈ ਇੱਥੇ, ਉਹਨਾਂ ਦੇ ਮੈਂਬਰ ਨੇ ਉਹ ਫਰੰਟ ਲਾਈਨ ਦੇ ਵਿੱਚ ਖੜ੍ਹੇ ਨੇ ਔਰ ਇਸ ਲਾਈਨ ਤੋਂ ਅੱਗੇ ਜਿਹੜਾ ਹੈ ਉਹ ਕਿਸੇ ਨੂੰ ਵੀ ਨਹੀਂ ਜਾਣ ਦੀ ਇਜਾਜ਼ਤ ਦਿੱਤੀ ਜਾ ਰਹੀ। ਔਰ ਇੱਥੇ ਹੀ ਉਹਨਾਂ ਨੂੰ ਕਿਹਾ ਗਿਆ ਜੋ ਵੀ ਤੁਸੀਂ ਗੱਲ ਕਰਨੀ ਹੈ ਇੱਥੇ ਖੜ੍ਹ ਕੇ, ਇਸ ਦਹਿਲੀਜ਼ ਤੋਂ, ਇਸ ਲਾਈਨ ਤੋਂ ਪਿੱਛੇ ਰਹਿ ਕੇ ਜੋ ਵੀ ਗੱਲ ਕਰਨੀ ਆ ਉਹ ਕਰ ਸਕਦੇ ਹੋ। ਔਰ ਪਿੱਛੇ ਤੱਕ ਤੁਹਾਨੂੰ ਤਸਵੀਰਾਂ ਦਿਖਾਉਣਾ ਮੈਂ, ਔਰ ਇਸ ਤੋਂ ਪਿਛਲੇ ਪਾਸੇ ਤੁਹਾਨੂੰ ਮੋਰਚੇ ਦੀਆਂ ਵੀ ਤਸਵੀਰਾਂ ਦਿਖਾਉਣਾ ਜਿਹੜਾ Shambhu Border ਦੇ ਉੱਪਰ ਲੱਗਿਆ ਹੋਇਆ। ਤਾਂ ਪਿੱਛੇ ਤੁਸੀਂ ਦੇਖ ਸਕਦੇ ਹੋ ਕੋਈ ਤੱਕ ਨਜ਼ਰ ਆਉਂਦੀ ਹੈ, ਉੱਥੇ ਕਿਸਾਨ ਬੈਠੇ ਹੋਏ ਨੇ। ਤਾਂ ਇੱਕ ਤਰੀਕੇ ਦੇ ਨਾਲ ਲੀਡਰਾਂ ਦੇ ਵੱਲੋਂ ਵੀ ਸੁਨੇਹਾ ਦਿੱਤਾ ਜਾ ਰਿਹਾ ਕਿ ਜਿਹੜੀ ਕਿਸੇ ਵੀ ਤਰੀਕੇ ਦੀ ਕੋਈ ਹੁੱਲੜਬਾਜ਼ੀ ਨਹੀਂ ਕਰਨੀ, ਨੌਜਵਾਨਾਂ ਨੂੰ ਜਾਬਤੇ ਵਿੱਚ ਰਹਿਣ ਦੀ ਅਪੀਲ ਕੀਤੀ ਗਈ ਹੈ। ਔਰ ਅੱਜ ਕਿਤੇ ਨਾ ਕਿਤੇ ਉਹ ਅਨੁਸ਼ਾਸਨ ਦਿਖ ਵੀ ਰਿਹਾ ਔਰ ਨੌਜਵਾਨ ਵੀ ਕਹਿ ਰਹੇ ਨੇ ਕਿ ਜਿਸ ਤਰੀਕੇ ਨਾਲ ਲੀਡਰ ਉਹਨਾਂ ਦੀ ਅਗਵਾਈ ਕਰਨਗੇ ਉਸੇ ਤਰੀਕੇ ਨਾਲ ਅਸੀਂ ਜਾਬਤੇ ਦੇ ਵਿੱਚ ਰਹਿ ਕੇ ਸਬਰ ਦੇ ਨਾਲ ਉਹਨਾਂ ਦੀ ਕਾਲ ਦੇ ਉੱਪਰ ਅਗਲਾ ਸਟੈਪ ਚੱਕਾਂਗੇ। ਫਿਲਹਾਲ ਵੇਟਿੰਗ ਸਾਰਿਆਂ ਨੂੰ ਇਸ ਗੱਲ ਦੀ ਹੈ ਕਿ ਜਿਹੜੀ ਅਗਲੀ ਮੀਟਿੰਗ ਹੋਣੀ, ਚੌਥੇ ਗੇੜ ਦੀ ਮੀਟਿੰਗ ਹੋਣੀ ਆ, ਐਤਵਾਰ ਨੂੰ ਸ਼ਾਮ ਨੂੰ ਛੇ ਵਜੇ ਹੋਣੀ ਆ। ਉਸ ਮੀਟਿੰਗ ਦੇ ਵਿੱਚ ਕੀ ਰਿਜ਼ਲਟ ਨਿਕਲਦਾ, ਕੀ ਨਤੀਜਾ ਆਉਂਦਾ, ਉਸ ਤੋਂ ਬਾਅਦ ਮੋਰਚੇ ਦੀ ਜਿਹੜਾ ਦਿੱਲੀ ਕੂਚ ਵੱਲ ਜਾਣ ਦਾ ਜਿਹੜਾ ਮੋਰਚੇ ਦੀ ਕਾਲ ਹੈ, ਕਿਸਾਨੀ ਇਸ ਮੋਰਚੇ ਦੀ ਉਹ ਕਾਲ ਅੱਗੇ ਕਿਹੜੀ ਲੈਂਦੇ ਨੇ, ਲੀਡਰ ਕਿਸ ਤਰੀਕੇ ਦੇ ਨਾਲ ਮੋਰਚੇ ਦੀ ਅਗਵਾਈ ਕਰਨੇ ਨੇ, ਉਹ ਵੀ ਤੁਹਾਨੂੰ ਅਪਡੇਟ ਅਸੀਂ ਦਵਾਂਗੇ। ਫਿਲਹਾਲ ਕੈਮਰਾਮੈਨ ਕੁਲਦੀਪ ਦੇ ਨਾਲ ਭੁੱਲਰਜੀਤ ਸਿੰਘ, Dainik Savera, Shambhu Border.